Machhiwara ਦੇ ਜੰਗਲਾਂ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਹਿੰਦੂ ਸੰਗਠਨਾਂ ਨੇ Machhiwara ਦੇ ਜੰਗਲਾਂ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੇ ਗਊ ਮਾਸ ਦੇ ਬੁੱਚੜਖਾਨੇ ਦਾ ਪਰਦਾਫਾਸ਼ ਕੀਤਾ ਹੈ। ਦਰਅਸਲ ਇਹ Machhiwara ਦੇ ਜੰਗਲਾਂ ਦੇ ਵਿੱਚ ਤੀਜੀ ਵੱਡੀ ਘਟਨਾ ਹੈ ਅਤੇ ਤੀਜਾ ਵੱਡਾ ਬੁੱਚੜਖਾਨਾ ਹਿੰਦੂ ਸੰਗਠਨਾਂ ਵੱਲੋਂ ਫੜਿਆ ਗਿਆ। ਦਰਅਸਲ ਇਸ ਘਟਨਾ ਦੇ ਬਾਹਰ ਆਉਣ ਨਾਲ ਹੁਣ ਪੂਰੇ Machhiwara ਦੇ ਵਿੱਚ ਅਤੇ ਪੰਜਾਬ ਦੇ ਹਿੰਦੂ ਸੰਗਠਨਾਂ ਦੇ ਵਿੱਚ ਜਿਹੜਾ ਖੌਫ ਦੀ ਲਹਿਰ ਦੇਖੀ ਜਾ ਰਹੀ ਹੈ ਅਤੇ ਦਹਿਸ਼ਤ ਫੈਲ ਗਈ ਹੈ, ਕਿਉਂਕਿ ਜਦੋਂ ਹਿੰਦੂ ਸੰਗਠਨਾਂ ਵੱਲੋਂ ਉਸ ਜੰਗਲ ਦਾ ਦੌਰਾ ਕੀਤਾ ਗਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ, ਕਿਉਂਕਿ ਉਸ ਜੰਗਲ ਦੇ ਵਿੱਚ ਗਊਆਂ ਦੇ ਵੱਢ ਟੁੱਕ ਕਰਕੇ ਜਿਹੜੇ ਟੋਟੇ ਕੀਤੇ ਪਏ ਸਨ ਅਤੇ ਗਊਆਂ ਦੀਆਂ ਹੱਡੀਆਂ ਕਈ ਕਈ ਥਾਵਾਂ ਤੇ ਖਿਲਰੀਆਂ ਹੋਈਆਂ ਸਨ, ਜਿੱਥੇ ਉਸ Machhiwara ਜੰਗਲ ਦੇ ਵਿੱਚ ਜਿੱਥੇ ਕਦੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਛੋੜੇ ਤੋਂ ਬਾਅਦ ਆਰਾਮ ਕੀਤਾ ਸੀ, ਉਸ ਜੰਗਲ ਦੇ ਵਿੱਚ ਆ ਕੇ ਆਰਾਮ ਫਰਮਾਇਆ ਸੀ, ਇੱਕ ਰਾਤ ਉਹਨਾਂ ਨੇ ਕੱਟੀ ਸੀ, ਉਸ ਜੰਗਲ ਦੇ ਵਿੱਚ ਗਊਆਂ ਦਾ ਕਤਲੇਆਮ ਖੁੱਲ੍ਹੇਆਮ ਕੀਤਾ ਜਾ ਰਿਹਾ ਸੀ। ਸੋ ਇਹ ਵੱਡਾ ਰੈਕਟ ਹੈ ਜਿਹੜਾ ਪਰਦਾਫਾਸ਼ ਕੀਤਾ ਗਿਆ। ਪੰਜਾਬ ਪੁਲਿਸ ਨੇ ਵੀ ਕਾਨੂੰਨੀ ਜਿਹੜੀ ਕਾਰਵਾਈ ਹੈ ਉਸ ਨੂੰ ਲੈ ਕੇ ਸ਼ੁਰੂ ਕਰ ਦਿੱਤੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਆਗੂ ਨਿਸ਼ਾਂਤ ਸ਼ਰਮਾ ਇਸ ਨੂੰ ਲੈ ਕੇ ਕਾਫੀ ਖਫਾ ਨਜ਼ਰ ਆ ਰਹੇ ਨੇ ਅਤੇ ਉਹ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਤੋਂ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਦਰਅਸਲ ਪਿਛਲੀ ਰਾਤ ਜਦੋਂ ਹਿੰਦੂ ਸੰਗਠਨਾਂ ਅਤੇ ਕੁਝ ਹਿੰਦੂ ਸੁਰੱਖਿਆ ਜਿਹੜੇ ਗਊ ਸੁਰੱਖਿਆ ਭਾਈਚਾਰੇ ਦੇ ਲੋਕਾਂ ਨੇ ਜੰਗਲ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ, ਖੁੱਲੀਆਂ ਰਹਿ ਗਈਆਂ ਤੇ ਉਹ ਖੌਫਨਾਕ ਮੰਜ਼ਰ ਦੇਖ ਕੇ ਬਿਲਕੁਲ ਘਬਰਾ ਗਏ, ਕਿਉਂਕਿ ਉਹਨਾਂ ਨੇ ਜਦੋਂ ਦੇਖਿਆ ਤਾਂ ਜੰਗਲ ਦੇ ਵਿੱਚ ਗਊਆਂ ਦੀਆਂ ਮਾਸ ਦੀਆਂ ਜਿਹੜੀਆਂ ਹੱਡੀਆਂ ਇੱਧਰ ਉੱਧਰ ਖਿਲਰੀਆਂ ਪਏ ਸਨ, ਮਾਸ ਖਿਲਰਿਆ ਪਿਆ ਸੀ ਅਤੇ ਕੁਝ ਮਾਸ ਨੂੰ ਗਊਆਂ ਦੇ ਵੱਢ ਟੁੱਕ ਕਰਕੇ ਮਾਸ ਨੂੰ ਤਰਪਾਲਾਂ ਦੇ ਵਿੱਚ ਲਪੇਟਿਆ ਹੋਇਆ ਸੀ ਅਤੇ ਉਸ ਦੀ ਤਸਕਰੀ ਹੈ ਜਿਹੜੀ ਮਾਸ ਦੀ ਪੰਜਾਬ ਅਤੇ ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਕੀਤੀ ਜਾਣੀ ਸੀ। ਸੋ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਇੱਕ ਵਾਰ ਹਿੰਦੂ ਭਾਈਚਾਰਾ ਅਤੇ ਪੰਜਾਬ ਦੇ ਵਿੱਚ ਜਿਹੜਾ ਵਿਵਾਦ ਜ਼ਰੂਰ ਛਿੜ ਪਿਆ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ Machhiwara ਦੀ ਸਰਹੰਦ ਨਹਿਰ ਕਿਨਾਰੇ ਜੰਗਲੀ ਖੇਤਰ ਵਿੱਚ ਹਿੰਦੂ ਸੰਗਠਨਾਂ ਵੱਲੋਂ ਗਊਆਂ ਦੀ ਹੱਤਿਆ ਕਰ ਮਾਸ ਤਿਆਰ ਕਰਨ ਵਾਲੇ ਬੁੱਚੜਖਾਨਾ ਫੜਿਆ, ਜਿਸ ਉੱਤੇ ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਦਸ ਦੇ ਕਰੀਬ ਕਤਲ ਕੀਤੀਆਂ ਗਊਆਂ ਦੇ ਅੰਸ਼ ਬਰਾਮਦ ਕੀਤੇ ਹਨ। ਦਰਅਸਲ ਪਹਿਲਾਂ ਜਿਹੜਾ ਆਏ ਦਿਨ ਗਊਆਂ ਦੀ ਵੱਢ ਟੁੱਕ ਹੁੰਦੀ ਸੀ, ਜਿਹੜੀਆਂ ਹੱਡੀਆਂ ਰਹਿ ਜਾਂਦੀਆਂ ਸਨ ਨਾਲ ਹੀ ਜੰਗਲ ਦੇ ਵਿੱਚ ਟੋਆ ਪੁੱਟ ਕੇ ਦਬਾ ਦਿੱਤੀਆਂ ਜਾਂਦੀਆਂ ਸਨ। ਪਰ ਜਦੋਂ ਰਾਤ ਪੁਲਿਸ ਅਤੇ ਮੌਕੇ ਤੇ ਹਿੰਦੂ ਸੰਗਠਨ ਦੇ ਲੋਕ ਪਹੁੰਚੇ ਤਾਂ ਨੌ ਗਊਆਂ ਉਹਨਾਂ ਵੱਲੋਂ ਸੁਰੱਖਿਅਤ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਵੱਢਿਆ ਜਾਣਾ ਸੀ, ਟੁੱਕਿਆ ਜਾਣਾ ਸੀ ਅਤੇ ਉੱਥੇ ਹੀ ਦਬਾ ਦਿੱਤਾ ਜਾਣਾ ਸੀ। ਪਰ ਇਸ ਵੱਡੀ ਕਾਮਯਾਬੀ ਦੇ ਵਿੱਚ ਨੌ ਗਊਆਂ ਨੂੰ ਬਚਾਇਆ ਗਿਆ ਤੇ ਵੱਖ-ਵੱਖ ਗਊਸ਼ਾਲਾ ਦੇ ਵਿੱਚ ਇਹਨਾਂ ਗਊਆਂ ਨੂੰ ਭੇਜਿਆ ਗਿਆ ਅਤੇ ਆਰੋਪੀ ਸੀ ਜਿਹੜੇ ਦੋਸ਼ੀ ਸੀ, ਜਿਹੜੇ ਗਊਆਂ ਦਾ ਕਤਲੇਆਮ ਕਰ ਰਹੇ ਸੀ, ਉਹ ਮੌਕੇ ਤੇ ਫਰਾਰ ਹੋ ਗਏ। ਪਰ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਜ਼ਰੂਰ ਲੱਗੀ ਹੈ ਕਿ ਪੁਲਿਸ ਨੇ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ।
ਪਰ ਇਸ ਘਟਨਾ ਤੋਂ ਬਾਅਦ ਹੁਣ ਜਿਹੜਾ ਪੰਜਾਬ ਦੇ ਵਿੱਚ ਅਤੇ ਖਾਸ ਕਰਕੇ ਰੋਪੜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਜ਼ਰੂਰ ਬਣ ਗਿਆ, ਜਿੱਥੇ ਇਹ ਜੰਗਲ ਹੈ ਜਿਹੜਾ ਪਵਿੱਤਰਤਾ ਦੇ ਨਾਲ ਜੁੜਿਆ ਹੋਇਆ, ਉੱਥੇ ਕਤਲੇਆਮ ਗਊਆਂ ਦਾ, ਇਸ ਨੂੰ ਲੈ ਕੇ ਹੁਣ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਵਿੱਚ ਜ਼ਰੂਰ ਨਾਰਾਜ਼ਗੀ ਦੇਖੀ ਜਾ ਰਹੀ ਹੈ। ਆਓ ਸੁਣੋ ਤੁਸੀਂ ਵੀ ਕੀ ਕਹਿਣਾ ਹੈ ਸ਼ਿਵ ਸੈਨਾ ਆਗੂ ਨਿਸ਼ਾਂਤ ਸ਼ਰਮਾ ਦਾ।
ਐਦਾਂ ਸ਼ਰੇਆਮ ਗਊਆਂ ਵੱਢੀਆਂ ਜਾ ਰਹੀਆਂ। ਅੱਜ ਗਊ ਵੰਸ਼ ਨੂੰ ਦਫਨਾਉਣ ਵਾਸਤੇ, ਸੰਸਕਾਰ ਕਰਨ ਵਾਸਤੇ ਜੋ ਜੇਸੀਬੀ ਨਾਲ ਟੋਏ ਪੱਟੇ ਤੇ ਉੱਥੇ ਹੋਰ ਗਊ ਕੰਕਾਲ ਨਿਕਲ ਰਹੇ ਆ। ਹੋਰ ਤਾਂ ਹੋਰ ਜਿਹੜੀਆਂ ਗਿਆਰਾਂ ਗਊ ਤਾਂ ਸਾਡੇ ਰਾਣਾ ਜੀ ਨੇ, ਨਿਕਸਰ ਜੀ ਨੇ, ਗੁਰਪ੍ਰੀਤ ਜੀ ਨੇ ਰਾਤ ਬਚਾਈਆਂ, ਉਹਨਾਂ ਦੀ ਇੱਕ ਗਾਂ ਗਊ ਮਾਤਾ ਦਾ ਬਛੜਿਆ ਜਨਮ ਦਿੱਤਾ ਉਹਨੇ। ਬੜੇ ਸ਼ਰਮ ਦੀ ਗੱਲ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸ ਨਹਿਰਾਂ ਦੇ ਕੰਢੇ ਜਿੰਨੇ ਡੇਰੇ ਹੈਗੇ ਆ ਗੁੱਜਰਾਂ ਦੇ, ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਜਿਹੜੀ ਜਗ੍ਹਾ ਦੇ ਉੱਪਰ ਇਹ ਡੇਰਾ ਹੈਗਾ ਉਸ ਦੀ ਮਾਲਕ ਨੂੰ ਇੱਕ ਸੌ ਵੀਹ ਵਿੱਚ ਇਨਵੋਲਵ ਕੀਤਾ ਜਾਵੇ ਜੀ, ਅਰੈਸਟ ਪੈਣੀ ਚਾਹੀਦੀ ਇੱਕ ਸੌ ਵੀਹ ਦੇ ਵਿੱਚ। ਤੇ ਇਹ ਜਿਹੜੇ ਇਸ ਡੇਰੇ ਦੇ ਨੇ ਮਾਲੇ ਨੇ ਜਿਹੜੀ ਸੰਪਤੀ ਬਣਾਈ ਆ ਉਹ ਜਿਹੜੀ ਡਿਸਟਰੋਏ ਕਰਨੀ ਚਾਹੀਦੀ ਆ। ਜਿਹੜੀ ਇਹਨਾਂ ਦੇ ਵਹੀਕਲ ਨੇ ਉਹ ਪ੍ਰਸ਼ਾਸਨ ਬੌਂਡ ਕਰੇ।